ਕਿ ਪੰਜਾਬ ਦੇ ਬੱਚਿਆਂ ਨੂੰ ਫਿਊਚਰ ਨਹੀਂ ਨਜ਼ਰ ਆ ਰਿਹਾ।
ਫਿਊਚਰ ਨਹੀਂ ਨਜ਼ਰ ਆ ਰਿਹਾ, ਫਿਊਚਰ ਨਹੀਂ ਨਜ਼ਰ ਆ ਰਿਹਾ।
ਖੁਸ਼ਹਾਲ ਪੰਜਾਬ ਕਹਿੰਦੇ, ਖੁਸ਼ਹਾਲ ਪੰਜਾਬ।
ਸਿਰਫ ਨਾਂ ਹੀ ਖੁਸ਼ਹਾਲ ਹੈ, ਵੈਸੇ ਕੋਈ ਗੱਲ ਨਹੀਂ।
ਰੋਜ਼ ਮੇਰੇ ਖਿਆਲ ਕੋਈ ਨਾ ਕੋਈ ਗਰੀਬ ਆਦਮੀ ਮਰਦਾ, ਉਹ ਕਿਸਾਨ ਫਾਹ ਲੈ ਰਿਹਾ, ਉਹ ਕੁਛ ਕਰ ਰਿਹਾ।
ਕੋਈ ਨਸ਼ਾ ਬਹੁਤ ਜ਼ਿਆਦਾ।
ਲਾਅ ਐਂਡ ਆਰਡਰ ਕਿੱਦਾਂ ਮਤਲਬ?
ਲਾਡ ਜਿੱਥੇ ਮਰਜ਼ੀ ਗੋਲੀ ਚੱਲ ਜਾਂਦੀ ਹੈ, ਜਿੱਥੇ ਮਰਜ਼ੀ ਲੁੱਟ ਕੇ ਲੈ ਜਾਂਦੇ ਨੇ, ਸ਼ਹਿਰਾਂ ਦੇ ਵਿੱਚ ਲੁੱਟ ਕੇ ਲਈ ਜਾਂਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਦਾਅਵਾ ਕਰਦੇ ਪਤਾ ਨਹੀਂ ਕਿੰਨੇ ਹਜ਼ਾਰ ਲੋਕਾਂ ਨੂੰ ਨੌਕਰੀਆਂ ਮਿਲੀਆਂ।
ਬਿਲਕੁਲ ਝੂਠਾ ਹੈ। ਝੂਠੇ ਵਾਅਦਿਆਂ ਦੀ ਕਿਹੜੀ ਗੱਲ ਹੈ, ਦਾਅਵਿਆਂ ਦੀ। ਝੂਠ ਤੇ ਜੋ ਮਰਜ਼ੀ ਬੋਲੀ ਜਾਵੇ, ਲੇਕਿਨ ਦਿੱਤਾ ਕਿਸੇ ਨੂੰ ਕੁਛ ਨਹੀਂ। ਮਜਬੂਰੀ ਹੈ, ਜੇ ਮਜਬੂਰੀ ਨਾ ਹੋਵੇ ਕੋਈ ਬੱਚਾ ਬਾਹਰ ਭੇਜੇ ਨਾ ਆਪਣਾ। ਅੱਜ ਦਾ ਯੂਥ ਜੋ ਹੈ, ਜੋ ਚਾਹੁੰਦਾ ਉਹ ਨਹੀਂ ਮਿਲ ਰਿਹਾ, ਇਸ ਕਰਕੇ ਬੱਚਿਆਂ ਨੂੰ ਜਿਹੜਾ ਬਾਹਰ ਵਿਦੇਸ਼ਾਂ ਦੇ ਵਿੱਚ ਭੇਜਦੇ।
ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦਾ ਇੱਕ ਬੜਾ ਅਹਿਮ ਮੁੱਦਾ ਹੈ ਕਿ ਇੱਥੋਂ ਬੱਚੇ ਜਿਹੜੇ ਨੇ ਉਹ ਮਾਈਗ੍ਰੇਟ ਹੋ ਰਹੇ ਨੇ ਵਿਦੇਸ਼ਾਂ ਵੱਲ। ਇਹ ਕਹਿ ਸਕਦੇ ਕਿ ਪੰਜਾਬ ਦਾ, ਇਹ ਕਹਿ ਸਕਦੇ ਕਿ ਇੱਥੋਂ ਬ੍ਰੇਨ ਡਰੇਨ ਹੋ ਰਿਹਾ, ਔਰ ਬ੍ਰੇਨ ਡਰੇਨ ਕਿੱਥੇ ਹੋ ਰਿਹਾ? ਕੈਨੇਡਾ, ਯੂਕੇ, ਯੂਐਸ ਜਾਂ ਆਸਟ੍ਰੇਲੀਆ, ਇਹਨਾਂ ਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨ ਜਿਹੜਾ, ਪਹਿਲੇ ਸੁਣਿਆ ਜਾਂਦਾ ਸੀ ਕਿ ਮਾਲਵੇ ਤੋਂ ਲੋਕ ਜਾਂਦੇ ਨੇ, ਹੁਣ ਮਾਲਵਾ, ਮਾਝਾ, ਦੁਆਬਾ, ਇਹ ਪੂਰਾ ਪੰਜਾਬ ਹੀ ਅੱਜ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਵਿਦੇਸ਼ਾਂ ਵੱਲ ਰੁਖ ਕਰਦੀ ਹੈ। ਆਪਾਂ ਦੇ ਨਾਲ ਮੈਂ ਗੱਲ ਕਰਦਾ ਪੰਜਾਬੀਆਂ ਨਾਲ ਹੀ, ਪੰਜਾਬ ਦੇ ਲੋਕਾਂ ਨਾਲ। ਭਾਜੀ, ਕੀ ਅੱਜ ਦੇਖਦੇ ਹੋ ਇਸ ਮੁੱਦੇ ਨੂੰ, ਕਿੰਨਾ ਕੁ ਸੀਰੀਅਸ ਮੁੱਦਾ ਹੈ?
ਮੁੱਦਾ ਇੱਥੇ ਇੱਕ ਤੇ ਨਸ਼ਾ ਬਹੁਤ ਜ਼ਿਆਦਾ, ਇੱਕ ਰੁਜ਼ਗਾਰ ਨਹੀਂ, ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਮਿਲਦਾ ਕੁਝ ਨਹੀਂ ਪਿਆ। ਉੱਥੇ ਉਹਨਾਂ ਦਾ ਕੋਈ ਮੁੱਲ ਪੈਂਦਾ, ਇੱਥੇ ਮੁੱਲ ਨਹੀਂ ਪੈਂਦਾ। ਬੇਰੁਜ਼ਗਾਰੀ ਬਹੁਤ ਜ਼ਿਆਦਾ, ਇਸ ਕਰਕੇ ਬੱਚੇ ਬਾਹਰ ਜਾਂਦੇ।
ਕਿਸਾਨੀ ਵਾਲੇ ਕਹਿੰਦੇ, ਕਿਸਾਨ ਕਹਿੰਦਾ ਕਿ ਕਿਸਾਨੀ 'ਚ ਕੁਝ ਨਹੀਂ ਰੱਖਿਆ। ਤੁਸੀਂ ਕਾਰੋਬਾਰੀ ਹੋ, ਕਾਰੋਬਾਰੀ ਵੀ ਆਪਣੇ ਬੱਚੇ ਵਿਦੇਸ਼ਾਂ ਵੱਲ ਤੋਰਦੇ ਪਏ, ਉਹ ਕਿਉਂ?
ਤੋਰਨੇ ਹੀ ਪੈਣੇ ਨੇ ਕਾਰੋਬਾਰ 'ਚ ਕੀ ਆਨਲਾਈਨ ਜਿਹੜਾ ਕੰਮ ਹੋ ਗਿਆ ਸਾਰਾ ਕੁਝ ਉੱਧਰ ਲੈ ਗਏ ਨੇ, ਇਸ ਕਰਕੇ ਕਾਰੋਬਾਰੀ ਨੂੰ ਭੇਜਣਾ ਪਿਆ।
ਨੌਕਰੀਆਂ?
ਨੌਕਰੀਆਂ ਤਾਂ ਹੈ ਹੀ ਕੋਈ ਨਹੀਂ, ਜਨਰਲ ਲਈ ਹੈ ਕੋਈ ਨਹੀਂ, ਸਭ OBC ਦੂਜੇ ਤੀਜੇ ਰਿਜ਼ਰਵੇਸ਼ਨ।
ਪੰਜਾਬ ਸਰਕਾਰ ਤੇ ਦਾਅਵਾ ਕਰਦੀ 45,000 ਬੰਦਿਆਂ ਨੂੰ ਨੌਕਰੀ ਦੇ।
ਨਹੀਂ, ਉਹ ਦਿੱਤੀ ਹੈ, ਪਰ ਜਿਹੜੇ ਮਾਸਟਰ ਤੁਰੇ ਫਿਰਦੇ ਨੇ, ਦੂਜੇ ਤੁਰੇ ਫਿਰਦੇ, ਉਹ ਕੀ ਕਰਦੇ ਨੇ? ਉਹਨਾਂ ਨੂੰ ਕੋਈ ਨਹੀਂ ਪੱਕਿਆਂ ਕਰਦੀ। ਆਪਣੇ ਦਾਅਵੇ ਜਿੰਨੇ ਮਰਜ਼ੀ ਕਰੀ ਜਾਣ। ਇੱਥੇ ਆਮ ਵੇਖੋ ਤੁਸੀਂ, ਬੰਦੇ ਤੁਰੇ ਫਿਰਦੇ ਨੇ, ਵਿਹਲੇ ਤੁਰੇ ਫਿਰਦੇ, ਇਸ ਕਰਕੇ ਬੱਚੇ ਬਾਹਰ ਜਾ।
ਮਤਲਬ ਇਹ ਕਹਿ ਸਕਦੇ ਕਿ ਪੰਜਾਬ ਦੇ ਬੱਚਿਆਂ ਨੂੰ ਫਿਊਚਰ ਨਹੀਂ ਨਜ਼ਰ ਆ ਰਿਹਾ।
ਫਿਊਚਰ ਨਹੀਂ ਨਜ਼ਰ ਆ ਰਿਹਾ, ਫਿਊਚਰ ਨਹੀਂ ਨਜ਼ਰ ਆ ਰਿਹਾ। ਕੋਈ ਨਸ਼ਾ ਬਹੁਤ ਜ਼ਿਆਦਾ, ਲਾ ਨਹੀਂਗਾ।
ਲਾਅ ਐਂਡ ਆਰਡਰ ਕਿੱਦਾਂ ਮਤਲਬ?
ਲਾਡ ਜਿੱਥੇ ਮਰਜ਼ੀ ਗੋਲੀ ਚੱਲ ਜਾਂਦੀ ਹੈ, ਜਿੱਥੇ ਮਰਜ਼ੀ ਲੁੱਟ ਕੇ ਲੈ ਜਾਂਦੇ ਨੇ, ਸ਼ਹਿਰਾਂ ਦੇ ਵਿੱਚ ਲੁੱਟ ਕੇ ਲਈ ਜਾਂਦੇ ਨੇ। ਕਾਹਦਾ ਲਾਅ ਐਂਡ ਆਰਡਰ ਇਹ ਚੱਕਰ ਆ।
ਬਿਲਕੁਲ, ਹੋਰ ਵੀ ਗੱਲ ਕਰਦੇ ਹਾਂ ਲੋਕਾਂ ਨਾਲ, ਕਿੱਦਾਂ ਇਹ ਦੇਖਦੇ ਨੇ। ਭਾਜੀ, ਤੁਸੀਂ ਨੌਜਵਾਨ ਹੋ, ਆਜੋ, ਤੁਸੀਂ ਨੌਜਵਾਨ ਹੋ, ਮੈਂ ਤੁਹਾਡੇ ਨਾਲ ਵੀ ਗੱਲ ਕਰ। ਅੱਜ ਪੰਜਾਬ ਦਾ ਨੌਜਵਾਨ ਵਿਦੇਸ਼ਾਂ ਵੱਲ ਨੂੰ ਰੁੱਖ ਕਰਦਾ, ਕਿਉਂ?
ਅੱਜ ਕੱਲ੍ਹ ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੇ ਟਰੈਂਡਿੰਗ ਦੇ ਹਿਸਾਬ ਨਾਲ ਕਿ ਸਾਰੇ ਜਾ ਰਹੇ ਆ। ਜਦੋਂ ਦਾ ਲੋਕਡਾਊਨ ਤੋਂ ਬਾਅਦ ਕੁਝ ਜ਼ਿਆਦਾ ਹੀ ਹੋ ਗਿਆ ਹੈ। ਜਿਹੜਾ ਨਹੀਂ ਉਹੀ ਬਾਹਰ, ਜਿਹੜਾ ਨਹੀਂ ਉਹੀ ਬਾਹਰ। ਕੰਮ ਇੱਥੇ ਵੀ ਹੈਗਾ, ਬਸ ਕਰਨ ਦਾ ਤਰੀਕਾ ਹੈ। ਬਾਕੀ ਅੱਜ ਕੱਲ੍ਹ ਸਾਰੇ ਇੱਕ ਦੂਜੇ ਪਿੱਛੇ ਲੱਗ ਕੇ ਬਾਹਰ ਹੀ ਜਾ ਰਹੇ ਨੇ।
ਕਿੱਦਾਂ ਦਾ ਕੰਮ ਹੈ? ਕਿੱਦਾਂ ਦਾ ਕੰਮ ਹੈ?
ਇੱਥੇ ਕੰਮ ਤਕਰੀਬਨ ਦੇਖੋਗੇ ਤੁਸੀਂ, ਕਾਰੋਬਾਰ ਵਾਲੇ ਉਹਨਾਂ ਦੇ ਨਿਆਣੇ ਸਾਰਿਆਂ ਦੇ ਬਾਹਰ ਆ, ਅੱਗੇ ਪਿੱਛੇ ਲੱਗ ਕੇ। ਮੰਨ ਲਓ ਜੇ ਇੱਥੇ ਕਰਨਗੇ ਤਾਂ ਇੱਥੇ ਵੀ ਹੈ।
ਤਰੀ ਆਪਾਂ ਦੇਖਦੇ ਉੱਥੇ ਵੀ ਬੱਚੇ ਖੱਜਲ ਖਵਾਰ ਹੋ ਰਹੇ ਨੇ, ਕੰਮ ਉੱਥੇ ਵੀ ਨਹੀਂ ਹੈ।
ਬਿਲਕੁਲ, ਕੈਨੇਡਾ ਬਹੁਤ ਮਾੜਾ ਹਾਲ ਆ, ਪਤਾ ਹੀ ਹੈ ਸਾਰਿਆਂ ਨੂੰ। ਪਿੱਛੇ ਜੀ ਵੀਡੀਓ ਬੜੀ ਵਾਇਰਲ ਹੋਈ ਹੈ। ਬਾਕੀ ਜੇ ਇੱਥੇ ਕੁਝ ਵਧੀਆ ਹੋਏਗਾ ਤਾਂ ਫਿਰ ਵਾਪਿਸ ਵੀ ਆਉਣਗੇ।
ਬਿਲਕੁਲ, ਇੱਥੇ ਵਧੀਆ ਹੋਏਗਾ। ਕਿੱਦਾਂ ਦਾ ਵਧੀਆ, ਕਿੱਦਾਂ ਦਾ ਵਧੀਆ ਮੰਗਦੇ?
ਰੋਜ਼ਗਾਰ ਫਿਰ ਇੱਥੇ ਸਰਕਾਰ ਵੱਲੋਂ ਕੰਮਕਾਰ ਖੋਲ੍ਹੇ ਜਾਣ, ਫੈਕਟਰੀਆਂ ਲੱਗਣ, ਜਿੱਦਾਂ ਡੇਅਰੀ ਫਾਰਮਿੰਗ ਦਾ ਜ਼ਿਆਦਾ ਹੋਵੇ ਫਿਰ ਹੀ ਹੈ।
ਰੋਜ਼ਗਾਰ ਹੋਣ, ਫੈਕਟਰੀਆਂ ਲੱਗਣ, ਇਹ ਕੌਣ ਲਾਏਗਾ?
ਸਰਕਾਰ ਹੀ ਲਾਏਗੀ ਸਰਕਾਰ।
ਸਰਕਾਰ ਨੇ ਹਜੇ ਤੱਕ ਕੁਝ ਨਹੀਂ ਕੀਤਾ।
ਕੀ ਕਰ ਸਕਦੇ ਫਿਰ ਅਸੀਂ।
ਇਹਦਾ ਮਤਲਬ ਕਿ ਸਰਕਾਰ ਨੇ, ਤੁਹਾਡੇ ਕੋਲ ਜਵਾਬ ਨਹੀਂ ਹੈ ਸਰਕਾਰ ਨੇ ਕੀਤਾ ਜਾਂ ਨਹੀਂ ਕੀਤਾ। ਲਗਾਤਾਰ ਗੱਲ ਕਰਦੇ ਪਏ ਆ, ਲੋਕ ਰਾਏ ਆ ਕਰਦੇ ਆ ਹੋਰਾਂ ਨਾਲ, ਹੋਰ ਲੋਕਾਂ ਨਾਲ ਵੀ ਗੱਲ ਕਰਦੇ ਆ। ਦੁਕਾਨਦਾਰ ਨੇ, ਇਹ ਦੁਕਾਨਦਾਰਾਂ ਨਾਲ, ਗੁਰਦਾਸਪੁਰ ਦੇ ਦੁਕਾਨਦਾਰਾਂ ਨਾਲ ਗੱਲ ਕਰਦੇ ਪਏ ਆ, ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕੀ ਭਾਜੀ ਨੌਜਵਾਨੀ ਅੱਜ ਵਿਦੇਸ਼ਾਂ ਵੱਲ ਨੂੰ ਰੁਖ ਕਰ।
ਗੱਲ ਜੀ ਕਿਤੇ ਇੱਥੇ ਕਾਰੋਬਾਰ ਨਹੀਂ ਹੈਗਾ। ਦੂਸਰੇ ਨੰਬਰ ਦੇ ਉੱਤੇ ਜਿਹੜਾ ਕੰਮ ਕਰਦੇ ਆ, ਉਹਦੀ ਪੂਰੀ ਸਾਨੂੰ ਉਹਦਾ ਖਰਚਾ ਨਹੀਂ ਮਿਲਦਾ।
ਹਾਂਜੀ, ਕਿੱਦਾਂ?
ਜਿੱਦਾਂ ਇੱਥੇ ਲੋਕ ਕੰਮ ਕਰਦੇ ਆ, ਦੇਖੋ ਮੈਂ ਸਵੇਰ ਦਾ ਦੁਕਾਨ ਤੇ ਆਇਆ, ਜੇ ਕਾਰੋਬਾਰ ਨਹੀਂ ਮਿਲਦਾ ਤਾਂ ਕੀ ਕਰਾਂਗੇ ਦੁਕਾਨ ਤੇ ਆ ਕੇ? ਕਾਰੋਬਾਰ ਨਹੀਂ ਹੈਗਾ।
ਮਤਲਬ ਬੱਚੇ ਨੂੰ ਆਪਣੇ ਕਾਰੋਬਾਰ ਤੇ ਬਿਠਾਉਣ ਨੂੰ ਦਿਲ ਨਹੀਂ ਕਰਦਾ।
ਨਹੀਂ, ਮਨ ਨਹੀਂ ਕਰਦਾ। ਕਾਰੋਬਾਰ ਹੀ ਹੈ ਨਹੀਂ ਤੇ ਕਾਰੋਬਾਰ ਬਿਠਾ ਕੇ ਕਰਾਂਗੇ। ਜੇ ਸਾਨੂੰ ਸਫੀਸ਼ੀਐਂਟ ਮਿਲੇਗਾ ਨਹੀਂ, ਖਰਚਾ ਨਹੀਂ ਮਿਲੇਗਾ, ਸਾਡਾ ਗੁਜ਼ਾਰਾ ਨਹੀਂ ਹੋਣਾ, ਤੇ ਉਹ ਫਿਰ ਮੁਸ਼ਕਲ ਤੇ ਹੈ ਹੀ ਹੈ। ਇਸ ਕਰਕੇ ਲੋਕੀ ਕੋਸ਼ਿਸ਼ ਕਰਦੇ ਆ ਕਿ ਬਾਹਰ ਚੱਲ ਜਾਓ, ਬਾਹਰ ਚੱਲ ਜਾਓ, ਬਾਹਰ ਦੌੜ ਲੱਗੀ ਹੈ।
ਬਾਹਰ ਕਈ ਇਹੋ ਜਿਹੇ ਵੀ ਸੁਨੇਹੇ ਆਉਂਦੇ ਕਿ ਉੱਥੇ ਕੰਮ ਨਹੀਂ ਹੈਗਾ, ਕਈ ਵਾਰੀ ਬੱਚਿਆਂ ਦੀ ਡੈਥ ਹੋ ਰਹੀ ਹੈ।
ਕਈ ਕਈ ਕੰਮ ਹੋ ਜਾਂਦੇ ਆ, ਕਈ ਇਨਸੀਡੈਂਟ, ਕਈ ਤਰ੍ਹਾਂ ਇੰਸੀਡੈਂਟ ਹੋ ਜਾਂਦੇ ਆ। ਹੁਣ ਇੱਥੇ ਕੀ ਆ, ਇੱਥੇ ਕੋਈ ਸਨੈਚਿੰਗ ਹੁੰਦੀ ਰੋਜ਼। ਆਹ ਪਰਸੋਂ ਦੁਕਾਨਦਾਰ ਦੇ ਬੈਗ ਚੁੱਕ ਕੇ ਲੈ ਗਏ, ਦੁਕਾਨ ਖੋਲ੍ਹਦਾ ਪਿਆ ਸੀ, ਬੈਗ ਚੁੱਕ ਕੇ ਲੈ ਗਏ। ਉਹ 'ਚੋਂ 20,000 ਰੁਪਇਆ ਕੈਸ਼ ਸੀਗਾ, ਕੁਛ ਉਹਦਾ ਸਮਾਨ ਸੀਗਾ ਵਿੱਚ, ਉਹਦੇ ਚਾਬੀਆਂ ਸੀਗੀਆਂ, ਹੋਰ ਸਮਾਨ ਸੀਗਾ। ਤੋ ਸੋ ਇਹੋ ਜਿਹੇ ਕੰਮ ਰੋਜ਼ ਬੜੇ ਹੁੰਦੇ ਆ ਇੱਥੇ। ਲਾਅ ਐਂਡ ਆਰਡਰ ਤਾਂ ਹੈ ਨਹੀਂ ਗਾ, ਲਾਅ ਐਂਡ ਆਰਡਰ ਤਾਂ ਹੈ ਨਹੀਂ ਕੋਈ ਵੀ ਕਿਸੇ ਕਿਸਮ ਦੀ। ਕੋਈ ਸਰਕਾਰ ਜਿਹੜੀ ਹੈ ਨਾ, ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ ਸੇਫਟੀ ਵਾਸਤੇ।
ਖੁਸ਼ਹਾਲ ਪੰਜਾਬ ਕਹਿੰਦੇ, ਖੁਸ਼ਹਾਲ ਪੰਜਾਬ।
ਸਿਰਫ ਨਾਂ ਹੀ ਖੁਸ਼ਹਾਲ ਹੈ, ਵੈਸੇ ਕੋਈ ਖੁਸ਼ਹਾਲੀ ਕੋਈ ਨਹੀਂ, ਖੁਸ਼ਹਾਲੀ ਵੈਸੇ ਕੋਈ ਨਹੀਂ ਹੈਗੀ। ਕਾਰੋਬਾਰ ਫਿਰ ਬਹੁਤ ਘੱਟ ਗਏ ਦੇ ਆ ਤੇ ਸਭ ਤੋਂ ਪਹਿਲਾਂ ਨੁਕਸਾਨ ਲਾਸ ਜਿਹੜਾ ਹੋਇਆ ਨਾ, ਇਹ ਸਾਡੇ ਇੱਥੇ ਲਾਅ ਐਂਡ ਆਰਡਰ ਹੈ ਨਹੀਂ ਗਾ ਕੋਈ। ਜਿਹਨੂੰ ਮਰਜ਼ੀ ਇੱਥੇ ਗੋਲੀ ਮਾਰ ਦਿੰਦਾ, ਜਿੱਥੇ ਮਰਜ਼ੀ ਕਿਸੇ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਉਹਨੂੰ ਕੋਈ ਕਿਸੇ ਕਿਸਮ ਦੀ ਕੋਈ ਉਹਦੇ 'ਤੇ ਕਾਰਵਾਈ ਨਹੀਂ ਹੁੰਦੀ। ਜੇ ਹੁੰਦੀ ਹੋਏਗੀ ਤਾਂ ਉਹਦੇ 'ਤੇ ਅਸਰ ਨਹੀਂ ਕੋਈ ਵੀ ਹੁੰਦਾ।
ਮਤਲਬ ਇਹ ਮਹਿਸੂਸ ਹੋਣ ਲੱਗ ਪਿਆ ਕਿ ਸ਼ਾਇਦ ਪੰਜਾਬ 'ਚੋਂ ਬੱਚੇ ਨੂੰ ਬਾਹਰ ਭੇਜ ਦਈਏ, ਆਪਣੇ ਤੋਂ ਦੂਰ ਭੇਜ ਦਈਏ ਤੇ ਸ਼ਾਇਦ ਸੇਫ ਰਹੂਗਾ ਉਹ।
ਦੇਖੋ ਜੀ, ਕੋਸ਼ਿਸ਼ ਤੇ ਲੋਕ ਕਰਦੇ ਇੱਕ ਬੱਚਾ ਸੇਵ ਹੋ ਜਾਏ, ਉਹਨੂੰ ਸਿਕਿਉਰਿਟੀ ਮਿਲ ਜਾਏ, ਉਹਨੂੰ ਕੁਝ ਕਾਰੋਬਾਰ ਮਿਲ ਜਾਏ ਤੇ ਖਰਚਾ ਪਾਣੀ ਮਿਲ ਜਾਏ, ਉਹਦਾ ਸਭ ਕੁਝ ਹੋ ਜਾਏ। ਇੱਥੇ ਖਰਚਾ ਨਹੀਂ ਮਿਲੇਗਾ। ਬੱਚੇ ਦੇਖੋ, 90% ਪਿੰਡਾਂ 'ਚ ਲੋਕ ਬਾਹਰ ਚਲੇ ਗਏ, ਬੱਚੇ ਭੇਜਤੇ ਉਹਨਾਂ ਨੇ। ਜਿਹੜੇ 5-10% ਰਹਿ ਗਏ, ਉਹ ਵਿਚਾਰੇ ਬਜ਼ੁਰਗ ਰਹਿ ਗਏ।
ਤੇ ਸ਼ਹਿਰਾਂ ਦੇ ਵੀ
ਜਾ ਰਹੇ, ਸ਼ਹਿਰਾਂ 'ਚ ਬਹੁਤ ਜਾ ਰਹੇ, ਸ਼ਹਿਰਾਂ 'ਚ ਬਹੁਤ ਜਾ ਰਹੇ ਆ, ਪਰ ਪਿੰਡਾਂ 'ਚ ਤਾਂ 90% ਚਲਾ ਗਿਆ ਤੇ ਸ਼ਹਿਰਾਂ 'ਚ 10-20% ਲੋਕ ਗਏ।
ਪਹਿਲੇ ਕਦੀ ਸੁਣਦੇ ਸਾਂ ਕਿ ਮਾਲਵੇ ਤੋਂ ਲੋਕ ਵਿਦੇਸ਼ਾਂ ਵੱਲ ਰੁਖ ਕਰਦੇ ਆ। ਇਹ ਮਾਝੇ ਦੀ ਧਰਤੀ ਤੇ ਗੱਲ ਕਰ ਰਹੇ, ਮਾਝੇ ਦੇ ਲੋਕ ਨੇ ਜਿਨ੍ਹਾਂ ਨਾਲ ਗੱਲ ਕੀਤੀ ਹੈ। ਹੋਰ ਵੀ ਗੱਲ ਕਰਦੇ ਆ। ਭਾਜੀ, ਤੁਸੀਂ ਪਿੰਡ ਦੇ ਰਹਿਣ ਵਾਲੇ ਹੋ, ਸ਼ਾਇਦ ਇੱਥੇ ਸ਼ਹਿਰ 'ਚ ਆਏ ਹੋਵੋਗੇ ਸ਼ਾਪਿੰਗ ਕਰਨ। ਇੱਕ ਮੁੱਦਾ ਪੰਜਾਬ ਦਾ ਕਿ ਬੱਚੇ ਵਿਦੇਸ਼ਾਂ ਵੱਲ ਰੁਖ ਕਰਦੇ, ਕੀ ਐਸੀ ਲੋੜ ਪੈ ਗਈ? ਪੰਜਾਬ ਦੇ ਖੁਸ਼ਹਾਲ ਪੰਜਾਬ ਸੀ, ਅੰਨ ਦੇਣ ਵਾਲਾ ਦਾਤਾ।
ਅੰਨ ਦੇਣ ਵਾਲਾ ਦਾਤਾ ਸਭ ਬਿਲਕੁਲ ਠੀਕ ਹੈ, ਲੇਕਿਨ ਪੜ੍ਹ ਕੇ ਬੱਚੇ ਇੰਨੀ ਪੜ੍ਹਾਈ ਕੀਤੀ, ਲਿਖਾਈ ਕੀਤੀ, ਕੋਈ ਜੋਬ ਨਹੀਂ ਮਿਲ ਰਹੀ। ਜੋਬ ਦੇ ਚੱਲਦੇ ਛੱਡ ਕੇ ਪੰਜਾਬ ਨੂੰ ਬਾਹਰ ਵਿਦੇਸ਼ਾਂ ਦੇ ਵਿੱਚ ਕਮਾਉਣ ਦੇ, ਪੈਸਾ ਕਮਾਈ ਜ਼ਿਆਦਾ ਹੋ ਜਾਂਦੀ ਹੈ ਬਾਹਰ ਦੇ ਵਿੱਚ, ਇਸ ਕਰਕੇ ਬੱਚੇ ਜਾ ਰਹੇ। ਪੜ੍ਹਾਈ ਦੇ ਤੌਰ 'ਤੇ ਇੰਨੀਆਂ ਇੰਨੀਆਂ ਪੜ੍ਹਾਈਆਂ ਕੀਤੀਆਂ, ਕੋਈ ਜੋਬ ਹੈ ਹੀ ਨਹੀਂ। ਸਰਕਾਰਾਂ ਬਿਲਕੁਲ ਕੋਈ ਸੁਣਦੀ ਨਹੀਂ, ਉਹ ਗੱਲਬਾਤ ਸੁਣੇ ਸਰਕਾਰ ਕਿਸੇ ਦੀ, ਬੱਚੇ ਨੂੰ ਕਿਸੇ ਨੂੰ ਜੋਬ ਦੇਵੇ। ਜੇ ਪੰਜਾਬ ਦੇ ਵਿੱਚ ਕਾਰੋਬਾਰ ਹੋਵੇ ਤੇ ਲੋਕ ਛੱਡ ਕੇ ਬਾਹਰ ਕਿਉਂ ਜਾਣ?
ਪੰਜਾਬ ਦੇ ਮੁੱਖ ਮੰਤਰੀ ਦਾਅਵਾ ਕਰਦੇ ਪਤਾ ਨਹੀਂ ਕਿੰਨੇ ਹਜ਼ਾਰ ਲੋਕਾਂ ਨੂੰ ਨੌਕਰੀਆਂ, ਨੌਜਵਾਨਾਂ ਨੂੰ।
ਬਿਲਕੁਲ ਝੂਠਾ ਹੈ। ਝੂਠੇ ਵਾਅਦਿਆਂ ਦੀ ਕਿਹੜੀ ਗੱਲ ਹੈ, ਦਾਅਵਿਆਂ ਦੀ। ਝੂਠ ਨੂੰ ਜੋ ਮਰਜ਼ੀ ਬੋਲੀ ਜਾਵੇ, ਲੇਕਿਨ ਦਿੱਤਾ ਕਿਸੇ ਨੂੰ ਕੁਛ ਨਹੀਂ ਗਾ। ਨੌਕਰੀ ਹੋਵੇ, ਕਹਿ ਕੇ ਆਏ ਸੀ ਕਿ ਜੋ ਵਿਦੇਸ਼ਾਂ 'ਚ ਬਾਹਰ ਬੱਚੇ ਜਾ ਰਹੇ ਆ, ਮੈਂ ਉਹਨਾਂ ਨੂੰ ਰੋਕਾਂਗਾ, ਨਹੀਂ ਜਾਣ ਦਿਆਂਗਾ, ਪੰਜਾਬ 'ਚ ਦਿਆਂਗੇ ਕੰਮ, ਲੇਕਿਨ ਨਹੀਂ ਕਾਰੋਬਾਰ ਕੋਈ।
ਉਹ ਤੇ ਵੀ ਕਹਿੰਦੇ ਸੀ ਕਿ ਵਿਦੇਸ਼ਾਂ ਤੋਂ ਲੋਕ ਆਣਗੇ ਕੰਮ ਕਰਨ ਪੰਜਾਬ।
ਕਿੱਥੋਂ ਆਉਣਗੇ ਜੀ, ਜਿਹਦੇ ਕੋਲ ਆਪਣੇ ਕੋਲ ਬਿਜ਼ਨਸ ਨਹੀਂ ਹੈ, ਕੋਈ ਫੈਕਟਰੀ ਨਹੀਂ ਹੈ, ਕੋਈ ਅੱਛੀ ਤਲੀਮ ਨਹੀਂ ਹੈ ਇਹਨਾਂ ਸਕੂਲਾਂ ਦੇ ਵਿੱਚ। ਬਾਹਰ ਦੇ ਵਿਦੇਸ਼ਾਂ ਦੇ ਵਿੱਚ ਹਰ ਕੁਝ ਮਿਲ ਰਿਹਾ, ਰਹਿਣ ਬਹਿਣ ਨੂੰ ਸਹੀ ਮਿਲ ਰਿਹਾ, ਲੋਕਾਂ ਨੂੰ ਖਾਣ ਪੀਣ ਨੂੰ ਸਹੀ ਮਿਲ ਰਿਹਾ। ਇੱਥੇ ਤੇ ਰੋਜ਼ ਮੇਰੇ ਖਿਆਲ ਕੋਈ ਨਾ ਕੋਈ ਗਰੀਬ ਆਦਮੀ ਮਰਦਾ, ਕੋਈ ਕਿਸਾਨ ਫਾਹ ਲੈ ਰਿਹਾ, ਕੋਈ ਕੁਛ ਕਰ ਰਿਹਾ।
ਇੱਕ ਤਰਾਸਦੀ ਵੀ ਹੈ ਨਾ ਕਿ ਬੱਚੇ ਵਿਦੇਸ਼ਾਂ ਦੇ ਵੱਲ ਤੁਰਦੇ ਆ, ਉੱਥੇ ਇਨਸੀਡੈਂਟਸ ਵੀ ਹੁੰਦੇ ਆ। ਕਈ ਵਾਰੀ ਬੱਚਿਆਂ ਦੇ ਇਨਸੀਡੈਂਟ ਵੀ ਸੁਣਨ ਨੂੰ ਮਿਲਦੇ ਕਿ ਐਕਸੀਡੈਂਟ 'ਚ ਮੌਤ ਹੋ ਗਈ ਬੱਚੇ ਦੀ ਜਾਂ ਉੱਦਾਂ ਡਿਪਰੈਸ਼ਨ 'ਚ ਬੱਚਾ ਉੱਥੇ ਨਹੀਂ। ਇਹ ਵੀ ਇੱਕ ਤਰਾਸਦੀ ਹੈ ਮਾਪਿਓ ਦੀ ਕਿ ਇਸ ਹਾਲਾਤ ਦੇ ਵਿੱਚ ਵੀ ਬੱਚਿਆਂ ਨੂੰ ਵਿਦੇਸ਼ਾਂ 'ਚ ਵੱਲ ਨੂੰ ਭੇਜਣਾ ਪੈ ਰਿਹਾ।
ਮਜਬੂਰੀ ਹੈ, ਜੇ ਮਜਬੂਰੀ ਨਾ ਹੋਵੇ ਕੋਈ ਬੱਚਾ ਬਾਹਰ ਭੇਜੇ ਨਾ ਆਪਣਾ। ਅੱਜ ਦਾ ਯੂਥ ਜੋ ਹੈ, ਜੋ ਚਾਹੁੰਦਾ ਉਹ ਨਹੀਂ ਮਿਲ ਰਿਹਾ, ਇਸ ਕਰਕੇ ਬੱਚਿਆਂ ਨੂੰ ਜਿਹੜਾ ਬਾਹਰ ਵਿਦੇਸ਼ਾਂ ਦੇ ਵਿੱਚ ਭੇਜਦੇ।
ਜੋ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰਾਂ ਪੂਰੀਆਂ ਨਹੀਂ ਕਰ ਪਾ ਰਹੀਆਂ, ਇਸ ਮੁੱਦੇ ਤੇ ਵੀ ਸ਼ਾਇਦ ਇਹ ਗੱਲ ਸਾਹਮਣੇ ਆਂਦੀ ਹੈ। ਇਹ ਲੋਕਾਂ ਦੀ ਰਾਏ ਹੈ। ਲੋਕਾਂ ਦਾ ਕਹਿਣਾ ਹੈ ਕਿ ਜੋ ਨੌਜਵਾਨ ਅੱਜ ਭਾਲਦਾ ਕਿ ਜਦੋਂ ਉਹ ਪੜ੍ਹਾਈ ਪੂਰੀ ਕਰਦਾ ਤਾਂ ਉਹ ਚੰਗੀ ਨੌਕਰੀ ਦੀ ਭਾਲ ਦੇ ਵਿੱਚ ਹੈ, ਚੰਗੇ ਰੋਜ਼ਗਾਰ ਦੀ ਭਾਲ ਦੇ ਵਿੱਚ ਹੈ, ਜਦੋਂ ਉਹ ਨਹੀਂ ਮਿਲਦਾ ਤਾਂ ਉਹਦੇ ਕੋਲ ਦੂਸਰਾ ਰਸਤਾ ਨਹੀਂ ਹੈ ਕਿ ਉਹ ਵਿਦੇਸ਼ਾਂ ਵੱਲ ਰੁਖ ਨਾ ਕਰੇ। ਉਹੀ ਇੱਕ ਕਾਰਨ ਹੈ ਕਿ ਨੌਜਵਾਨੀ ਵਿਦੇਸ਼ਾਂ ਵੱਲ ਰੁਖ ਕਰ ਰਹੀ ਹੈ। ਔਰ ਅੱਜ ਇਹ ਲੋਕਾਂ ਦੀ ਰਾਏ ਹੈ ਕਿ ਅੱਜ ਵੀ ਜੇ ਪੰਜਾਬ ਦੇ ਵਿੱਚ ਪੰਜਾਬ ਖੁਸ਼ਹਾਲ ਹੋਵੇਗਾ ਤਾਂ ਹੀ ਇਹ ਜਿਹੜੀ ਮਾਈਗ੍ਰੇਸ਼ਨ ਆ ਰੁਕ ਸਕਦੀ ਹੈ, ਨਹੀਂ ਤੇ ਪੰਜਾਬ ਤੋਂ ਨੌਜਵਾਨੀ ਪਹਿਲਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਵੱਲ ਰੁਖ ਕਰ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਮਜਬੂਰੀਆਂ ਰਹਿਣਗੀਆਂ ਪੰਜਾਬ ਦੇ ਲੋਕਾਂ ਦੀਆਂ ਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਭੇਜਣ।
ਗੁਰਪ੍ਰੀਤ ਚਾਵਲਾ, ਗੁਰਦਾਸਪੁਰ ਤੋਂ।